ਅੱਜ ਬੇਸ਼ੱਕ ਸਾਡਾ ਨਾਮ ਨਹੀਂ ਤੇ ਐਨੇ ਵੀ ਗੁਮਨਾਮ ਨਹੀਂ। ਅੱਜ ਬੇਸ਼ੱਕ ਸਾਡਾ ਨਾਮ ਨਹੀਂ ਤੇ ਐਨੇ ਵੀ ਗੁਮਨਾਮ ਨਹੀਂ। ਅੱਜ ਤੇਰੀ ਗੁੱਡੀ ਸਿਖਰਾਂ ਤੇ, ਤੇਰੀ ਗੁੱਡੀ ਸਿਖਰਾਂ ਤੇ, ਅੱਜ ਤੇਰੀ ਗੁੱਡੀ ਸਿਖਰਾਂ ਤੇ, ਕੱਲ੍ਹ ਅਸੀਂ ਵੀ ਛਾ ਜਾਣਾ। ਜਦ ਰੱਬ ਦੀ ਹੋ ਗਈ ਮਿਹਰ, ਵਕਤ ਸਾਡਾ ਵੀ ਆ ਜਾਣਾ। ਜਦ ਰੱਬ ਦੀ ਹੋ ਗਈ ਮਿਹਰ, ਵਕਤ ਸਾਡਾ ਵੀ ਆ ਜਾਣਾ। ਕਦੇ ਵੀ ਪਾਣੀ ਪੁਲਾਂ ਦੇ ਉੱਪਰੋਂ ਲੰਘਦੇ ਹੁੰਦੇ ਨੀ, ਫੁੱਲ ਕਾਗਜ਼ੀ ਕਦੇ ਸੁਗੰਧੀਆਂ ਵੰਡਦੇ ਹੁੰਦੇ ਨੀ। ਜੋ ਫੁੱਲ ਟਾਹਣੀ ਤੋਂ ਟੁੱਟਿਆ ਏ, ਫੁੱਲ ਟਾਹਣੀ ਤੋਂ ਟੁੱਟਿਆ ਏ, ਜੋ ਫੁੱਲ ਟਾਹਣੀ ਤੋਂ ਟੁੱਟਿਆ ਏ, ਆਖਰ ਮੁਰਝਾ ਜਾਣਾ। ਜਦ ਰੱਬ ਦੀ ਹੋ ਗਈ ਮਿਹਰ, ਵਕਤ ਸਾਡਾ ਵੀ ਆ ਜਾਣਾ। ਜਦ ਰੱਬ ਦੀ ਹੋ ਗਈ ਮਿਹਰ, ਵਕਤ ਸਾਡਾ ਵੀ ਆ ਜਾਣਾ। ਅੱਜ ਮੇਰੀ, ਕੱਲ੍ਹ ਤੇਰੀ, ਪਰਸੋਂ ਹੋਰ ਦੀ ਵਾਰੀ ਏ। ਕਹਿ ਗਏ ਸੱਚ ਸਿਆਣੇ, ਇਹ ਤਾਂ ਦੁਨੀਆਂਦਾਰੀ ਏ। ਅੱਜ ਮੇਰੀ, ਕੱਲ੍ਹ ਤੇਰੀ, ਪਰਸੋਂ ਹੋਰ ਦੀ ਵਾਰੀ ਏ। ਕਹਿ ਗਏ ਸੱਚ ਸਿਆਣੇ, ਇਹ ਤਾਂ ਦੁਨੀਆਂਦਾਰੀ ਏ। ਜੋ ਕਰਮਾਂ ਦੇ ਵਿੱਚ ਲਿਖਿਆ ਏ, ਭਾਗਾਂ ਦੇ ਵਿੱਚ ਲਿਖਿਆ ਏ, ਜੋ ਕਰਮਾਂ ਦੇ ਵਿੱਚ ਲਿਖਿਆ ਏ, ਉਹ ਅੰਤ ਉਹ ਪਾ ਜਾਣਾ। ਜਦ ਰੱਬ ਦੀ ਹੋ ਗਈ ਮਿਹਰ, ਵਕਤ ਸਾਡਾ ਵੀ ਆ ਜਾਣਾ। ਜਦ ਰੱਬ ਦੀ ਹੋ ਗਈ ਮਿਹਰ, ਵਕਤ ਸਾਡਾ ਵੀ ਆ ਜਾਣਾ। ਵਕਤ ਸਾਡਾ ਵੀ ਆ ਜਾਣਾ, ਵਕਤ ਸਾਡਾ ਵੀ ਆ ਜਾਣਾ।
ਵਾਹ ਜੀ ਵਾਹ, ਵਾਹ।